ਸਾਡੇ ਤੇ ਬਾਬਾ ਪਤਾ ਕਿਉਂ ਮਿਹਰਬਾਨ ਹੁੰਦਾ? ਅਸੀਂ ਸਵੇਰੇ ਉੱਠ ਕੇ, ਜਦੋਂ ਵੀ ਸਵੇਰੇ ਉੱਠਣਾ ਹੁੰਦਾ, ਅਸੀਂ ਇਹਨਾਂ ਨੂੰ ਤੇ ਇਹਨਾਂ ਕਰਮ ਵਾਲਿਆਂ ਨੂੰ, ਆਹ ਚੀਜ਼ ਨੂੰ, ਅਸੀਂ ਸਵੇਰੇ ਸਵੇਰੇ ਉੱਠ ਕੇ ਇਸ ਕੰਮਾਂ ਦੇ ਵਿੱਚ ਆ ਜਾਂਦੇ ਹਾਂ ਇਹਨਾਂ ਨੂੰ, ਠੀਕ ਆ। ਸਵੇਰੇ ਉੱਠ ਕੇ ਜਦੋਂ ਅਸੀਂ ਟੋਕਰਾ ਚੱਕੀਦਾ, ਅਰਦਾਸ ਬੇਨਤੀ ਕਰਨੀ ਹੁੰਦੀ ਆ। ਉਹ ਖੜੇ ਆ ਕਰਮ ਵਾਲੇ, ਆਹ ਖੜੀਆਂ ਕਰਮ ਵਾਲੀਆਂ, ਆਹ ਖੜੀਆਂ ਕਰਮ ਵਾਲੀਆਂ। ਤੇ ਆਹ ਤਾਂ ਫਿਰ ਤੈਨੂੰ ਪਤਾ ਹੀ ਆ, ਦਰਵੇਸ਼ ਆ ਫਿਰਦੇ ਆ, ਇੱਧਰ ਫਿਰਦੇ ਆ। ਅਸੀਂ ਸਵੇਰੇ ਉੱਠ ਕੇ ਕੀ ਕਰਨਾ ਹੁੰਦਾ? ਜਦੋਂ ਵਾਹਿਗੁਰੂ ਦੀ ਪਹਿਲੀ ਅਗੜਾਈ ਲੈਂਦੇ ਆ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਇਹ ਮੰਗਣਾ ਹੁੰਦਾ ਵੀ ਸਭ ਨੂੰ ਸੁੱਖ ਸ਼ਾਂਤੀ ਦਾ ਜੀਵਨ ਦੇਈਂ। ਤੇ ਦੂਜੇ ਬਾਅਦ ਜਦੋਂ ਅਸੀਂ ਨਹਿਰੇ ਦੇ ਵਿੱਚ ਆਈਦਾ, ਉਦੋਂ ਅਸੀਂ ਇਹਨਾਂ ਵਾਸਤੇ ਹਨਾ ਵੱਡਾ ਧਾਮਾ ਲੈ ਕੇ ਇਹਨਾਂ ਦਾ ਸਵੇਰ ਦਾ ਇੱਕ ਜਿਹੜਾ ਇੱਕ ਦਿਨ ਦਾ ਦਸਵਾਂ ਸੰਬੰਧ ਇਹਨਾਂ ਵਾਸਤੇ ਕੱਢ ਦੇਈਦਾ ਆਪਾਂ। ਤਾਂ ਕਰਕੇ ਸੱਚੇ ਪਾਤਸ਼ਾਹ ਨੇ ਘਰ ਦੇ ਵਿੱਚ ਰੰਗ ਦਿੱਤੇ ਹੋਏ ਆ। ਜਿਵੇਂ ਇਹ ਬਾਜਾਂ ਮਾਰੀ ਜਾਂਦੇ ਨੇ, ਸਵੇਰੇ ਉੱਠ ਕੇ ਇਹ ਗੱਲ ਕਹਿ ਦਿੰਦੇ ਨੇ ਵੀ ਆਜੋ, ਸਾਡੇ ਵਾਸਤੇ ਕੁਛ ਤਾਂ ਕੁਛ ਲੈ ਆਓ। ਫੇਰ ਇਹ ਕਰਮਾਂ ਵਾਲੀਆਂ ਸੁੱਖ ਮੰਗਦੀਆਂ। ਤੇ ਕਈ ਵਾਰੀ ਇਹਨਾਂ ਤੋਂ ਹਨਾ ਲੋਕ ਐਂ ਹੁੰਦਾ ਜੀ ਦੁੱਧ ਮਹਿੰਗੇ ਹੋ ਗਏ, ਐਂ ਨਹੀਂ ਹੋ ਗਏ। ਘਰ ਦੀ ਕੁਆਲਿਟੀ ਤੁਹਾਡੇ ਕੋਲ ਆ, ਦੁੱਧ, ਲੱਸੀ, ਘਿਓ, ਮੱਖਣ, ਤਿੰਨੇ ਚੀਜ਼ਾਂ ਤਾਕਤਵਰ ਨੇ। ਉਹੀ ਚੀਜ਼ ਤੁਸੀਂ ਬਾਹਰੋਂ ਮਾਰਕੀਟ ਦੇ ਵਿੱਚੋਂ ਲੈਂਦੇ ਹੋ, ਫਿਰ ਯਾਰ ਕੀ ਚੀਜ਼ ਸਹੀ ਮਿਲ ਗਈ? ਸਾਰੀਆਂ ਚੀਜ਼ਾਂ ਉਹ ਨੇ ਜਿਹੜੀਆਂ ਡੇਲੀ ਦੇ ਵਿੱਚ ਰੂਟੀਨ ਦੇ ਵਿੱਚ ਆਪਾਂ ਨੂੰ ਉਹ ਚੀਜ਼ਾਂ ਬਿਨਾਂ ਕਦੇ ਵੀ ਉਹ ਨਹੀਂ ਹੁੰਦਾ। ਫਿਰ ਅਗਲੇ ਨੇ ਤਾਂ ਜੋ ਵੇਚਣਾ ਉਹੀ ਤੁਹਾਨੂੰ ਦੇਣਾ। ਤਾਂ ਜੇ ਤੁਹਾਡੇ ਘਰੇ ਆਹ ਚੀਜ਼ਾਂ ਹੈਗੀਆਂ ਹਨਾ, ਤੁਹਾਡਾ ਜੀ ਨਾਲ ਜਹਾਨ ਆ, ਤੁਹਾਡਾ ਜੀ ਵੀ ਲੱਗੂ, ਤੁਹਾਡਾ ਮਨ ਵੀ ਲੱਗੂ, ਤੁਹਾਨੂੰ ਡਿਪਰੈਸ਼ਨਾਂ ਵੀ ਨਹੀਂ ਰਹਿਣੀਆਂ। ਕਿਉਂਕਿ ਇਹਨਾਂ ਨੇ ਤਾਂ ਤੁਹਾਡਾ ਡੇਲੀ ਦੇ ਵਿੱਚ ਕੀ ਕਰਨਾ ਵੀ ਇਹਨਾਂ ਨੇ ਤਾਂ ਸੁੱਖ ਮੰਗਣੀ ਆ ਵੀ ਘਰ ਦੇ ਵਿੱਚ ਪਰਮਾਤਮਾ ਇਹਨਾਂ ਦੇ ਜਿਹੜੇ ਬੋਲ ਨੇ ਵੀ ਇਹਨਾਂ ਨੂੰ ਦੇਈ ਜਾਈਂ ਤਾਂ ਸਾਨੂੰ ਮਿਲੇ। ਤੇ ਆਹ ਕਰਮ ਵਾਲੀਆਂ ਨੇ ਵੀ ਇਹੀ ਅਰਦਾਸਾਂ ਬੇਨਤੀਆਂ ਕਰਨੀਆਂ ਵੀ ਜੇ ਇਹਨਾਂ ਦੇ ਘਰ ਨਾ ਖਾਲੀ ਹੋਵੇ, ਕੁਛ ਵੀ ਦਾਣਾ ਫੱਕਾ ਫੁੱਲ ਹੋਵੇ, ਤੂੜੀ ਤੰਦ ਫੁੱਲ ਹੋਵੇ, ਜੇ ਘਰੇ ਹੈਗਾ ਤਾਂ ਇਹਨਾਂ ਨੂੰ ਮਿਲਣਾ। ਤੇ ਇਹ ਭਾਗਾਂ ਵਾਲੀਆਂ ਕਰਮਾਂ ਵਾਲੀਆਂ ਨੇ, ਜਦੋਂ ਦੀਆਂ ਆਈਆਂ ਜਮਾਂ ਰੰਗ ਲੱਗੇ ਪਏ ਆ, ਬੰਨੇ ਪਏ ਆ। ਤੇ ਕੋਈ ਡਿਪਰੈਸ਼ਨ ਦਾ ਘਰ ਦੇ ਵਿੱਚ ਸ਼ਿਕਾਰ ਨਹੀਂ, ਕੁਛ ਨੂੰ ਟੈਨਸ਼ਨ ਨਹੀਂ। ਤੇ ਕਿਉਂਕਿ ਟੈਨਸ਼ਨ ਕਰ ਟੈਨਸ਼ਨ ਦਾ ਤਾਂ ਨਹੀਂ, ਕਿਉਂਕਿ ਆਪਾਂ ਸਵੇਰੇ ਦਾ ਇਹਨਾਂ ਨੂੰ ਆਪਦਾ ਇਹਨਾਂ ਦਾ ਲਿਖਿਆ ਇਹਨਾਂ ਖਾ ਜਾਂਦੇ ਨੇ, ਖਵਾਉਂਦਾ ਇੱਥੇ ਕੋਈ ਕਿਸੇ ਨੂੰ ਨਹੀਂ ਹੁੰਦਾ। ਇਹਨਾਂ ਦੇ ਹਿੱਸੇ ਵਾਲਾ ਇਹ ਖਾ ਜਾਂਦੇ ਨੇ ਤੇ ਇਹਨਾਂ ਦੇ ਹਿੱਸੇ ਵਾਲੇ ਇਹ ਖਾ ਜਾਂਦੇ ਨੇ, ਤੇ ਹੋ ਆਪਣਾ ਯਾਰ ਜੁੰਡੀਆਂ ਦਾ, ਉਹਦੇ ਹਿੱਸੇ ਵਾਲਾ ਉਹ ਖਾ ਜਾਂਦਾ। ਕਿਉਂਕਿ ਇਹਨਾਂ ਨੇ ਸਵੇਰੇ ਜਦੋਂ ਬੋਲਣਾ ਬਾਬੇ ਨੇ ਤੇ ਉਦੋਂ ਆਪਣੀ ਅੱਖ ਖੋਲ੍ਹਣੀ ਆ, ਤਾਂ ਆਪਾਂ ਇਹਨਾਂ ਦੇ ਵਿੱਚ ਆਪਦਾ ਦਿਲ ਲਾਉਣੇ ਹੁੰਦੇ ਆ।
ਹਨਾ। ਇਹਨਾਂ ਦੇ ਵਿੱਚ ਜਦੋਂ ਆਪਣਾ ਦਿਲ ਲੱਗ ਗਿਆ ਤੇ ਆਪਾਂ ਨੂੰ ਬਿਮਾਰੀਆਂ ਤੋਂ ਰਹਿਤ ਹੁੰਦਾ, ਸਾਰਾ ਕੁਝ ਆਪਾਂ ਨੂੰ ਸ਼ੁੱਧ ਮਿਲਦਾ। ਦੁੱਧ ਆਪਣੇ ਘਰ ਦਾ, ਦਹੀਂ ਆਪਣੇ ਘਰ ਦੀ, ਲੱਸੀ ਜਿੰਨੇ ਵਾਰੀ ਮਰਜ਼ੀ ਪੀ ਲਓ, ਹਨਾ, ਸਾਰਾ ਕੁਝ ਆਪਣੇ ਘਰ ਦਾ। ਤੇ ਬੱਚੇ ਵੀ ਉਹੀ ਗੱਲ ਆ ਵੀ ਜੇ ਚੰਗਾ ਖਾਣਗੇ ਤਾਂ ਚੰਗੀ ਸਿਹਤ ਬਣੂਗੀ, ਠੀਕ ਆ, ਸਿਹਤ ਨਾਲ ਹੀ ਜਹਾਨ ਹੁੰਦਾ। ਤੇ ਬਾਜ਼ਾਰਾਂ ਦੇ ਵਿੱਚੋਂ ਡੁਪਲੀਕੇਟ ਚੀਜ਼ਾਂ, ਹਨਾ, ਜੇ ਆਪਾਂ ਕਦੇ ਵੀ ਪਨੀਰ ਲੈਣ ਜਾਣਾ ਹੁੰਦਾ ਹਫ਼ਤੇ ਦੇ ਵਿੱਚੋਂ ਇੱਕ ਦਿਨ, ਉਦੀ ਆਪਾਂ ਜ਼ਹਿਰੀਲਾ ਖਾ ਲੈਂਦੇ ਹੁੰਦੇ ਹਾਂ, ਫਿਰ ਉਹ ਪਨੀਰ ਵੀ ਖਾਧਾ ਹਾਜ਼ਮੇ ਨਹੀਂ ਆਉਂਦਾ। ਤੇ ਆਪਣੇ ਰੂਟੀਨ ਦੇ ਵਿੱਚ ਡੇਲੀ ਦੂਜੇ ਤੀਜੇ ਦਿਨ, ਕਿਉਂਕਿ ਘਰ ਦਾ ਦੁੱਧ ਹੈਗਾ ਤੇ ਪਨੀਰ ਜਦੋਂ ਵੀ ਬੰਦੇ ਬੱਚੇ ਖਾਂਦੇ ਨੇ, ਸਕੂਲਾਂ 'ਚ ਲੈ ਕੇ ਜਾਂਦੇ ਨੇ ਇਹ, ਤੇ ਕਦੇ ਇਹਨਾਂ ਨੂੰ ਐ ਨਹੀਂ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਕਿਉਂਕਿ ਆਉਂਦੀ ਕਿਉਂ ਨਹੀਂ, ਵੀ ਇਹਨਾਂ ਨੂੰ ਸ਼ੁੱਧ ਸਾਰੀ ਚੀਜ਼ ਮਿਲਦੀ ਆ। ਤੇ ਇਹੀ ਫਿਰ ਚੀਜ਼ਾਂ ਹੁੰਦੀਆਂ ਕਰਮ ਵਾਲੀਆਂ ਨੇ। ਤੇ ਪਸ਼ੂਆਂ ਦੇ ਨਾਲ ਨਾਲ ਆਹ ਆਪਣਾ ਭਲਵਾਨ, ਆਪਣਾ ਇਹ ਲਾਣੇਦਾਰ ਆ, ਠੀਕ ਆ। ਲਾਣੇਦਾਰ ਨੂੰ ਇਹ ਗੱਲ ਦੱਸੀ ਹੋਈ ਸੀ, ਨਾ ਇਹਨੂੰ ਵੇਚਣਾ ਤੇ ਨਾ ਹੀ ਇਹਨੂੰ ਮਾਰਨਾ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਮਿਹਰ ਕਰੇ, ਜਿੰਨੀ ਇਹਦੀ ਉਮਰ ਆ ਉਨੀ ਇਹ ਲੈ ਕੇ ਜਾਵੇ। ਆ ਦੇਖੋ ਹਨਾ ਵੀ ਸਾਰਾ ਸ਼ੁੱਧ ਲੱਗੂ ਯਾਰ। ਬਾਈ ਕਈ ਬੰਦੇ ਕਹਿੰਦੇ ਹੁੰਦੇ ਨੇ ਕੰਮ ਨਹੀਂ ਸਾਡੇ ਘਰੇ, ਕੰਮ ਹੈਗੇ ਆ, ਕੰਮ ਤੋਂ ਦੂਰ ਤੁਸੀਂ ਹੋ ਗਏ, ਕੰਮ ਨਹੀਂ ਦੂਰ ਹੋਇਆ, ਕੰਮ ਤੋਂ ਦੂਰ ਹੋ ਗਏ ਤੁਸੀਂ। ਕਿਉਂਕਿ ਜਦੋਂ ਮੱਝਾਂ ਨਹੀਂ, ਗਾਵਾਂ ਨਹੀਂ ਤੁਹਾਡੇ ਘਰ ਦੇ ਵਿੱਚ, ਕੁੱਤੇ ਬਿੱਲੇ ਇਹ ਜਾਨਵਰ ਨਹੀਂ ਹੈਗੇ, ਤੁਸੀਂ ਆਪ ਹੀ ਵਿਹਲੇ ਹੋ। ਜੇ ਤੁਸੀਂ ਤੁਹਾਡੀ ਸੋਚ ਆ, ਸੋਚ ਨੂੰ ਤੁਸੀਂ ਉਹ ਕਰੋਗੇ, ਰੰਗ ਦੇਖੋਗੇ, ਤਾਂ ਇਹ ਚੀਜ਼ਾਂ ਤੁਹਾਨੂੰ ਕਰਨੀਆਂ ਪੈਣੀਆਂ ਨੇ। ਤੁਹਾਡੀ ਜਿਹੜੀ ਸੋਚ ਆ ਨਾ, ਡਿਵੈਲਪਮੈਂਟ ਹੋਣੀ ਚਾਹੀਦੀ ਆ। ਤੁਹਾਡਾ ਇਹ ਚੀਜ਼ ਹੋਵੇ ਇੱਕ ਇੱਕ ਨਾ ਇੱਕ ਤੁਸੀਂ ਮਾਰਕੀਟ ਦੇ ਵਿੱਚ ਚੀਜ਼ ਤੁਸੀਂ ਜੇ ਲੈਣ ਜਾਓ, ਤੁਹਾਡੇ ਮਨ ਦੇ ਵਿੱਚ ਇਹ ਹੋਵੇ ਵੀ ਯਾਰ ਘਰੇ ਮੈਂ ਜਲਦੀ ਪਹੁੰਚਣਾ ਤੇ ਮੇਰੇ ਜਾਨਵਰ, ਮੇਰੇ ਮਾਲ ਪਸ਼ੂ ਮੇਰੇ ਸਾਰਾ ਕਿਤੇ ਭੁੱਖੇ ਨਾ ਖੜੇ ਹੋਣ, ਇਹਨਾਂ ਨੂੰ ਪਾਣੀ ਆ। ਆਹ ਦੇਖੋ ਪੂਰੇ ਰੰਗ ਬੰਨੇ ਪਏ ਇਹਨਾਂ ਨੇ, ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ, ਹਨਾ। ਵਧੀਆ ਪਾਣੀ ਪੂਣੀ ਛਿੜਕ ਕੇ ਆਏ, ਐਂ ਲੱਗਦਾ ਵੀ ਯਾਰ ਇਹ ਦੂਰ ਨਾ ਹੋਣ, ਇਹਨਾਂ ਨੂੰ ਤੰਗੀ ਨਾ ਆਵੇ, ਹਨਾ। ਇਹ ਚੀਜ਼ਾਂ ਦੇ ਵਿੱਚ ਖੁਸ਼ੀ ਹੁੰਦੀ ਆ, ਸਭ ਤੋਂ ਵੱਡੀ ਚੀਜ਼ ਆ। ਆਹ ਦੇਖੋ, ਠੀਕ ਹੈ, ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਐਨੇ ਕੁ ਰੰਗ ਬੰਨੇ ਪਏ ਆ ਵੀ ਹੋਰ ਵੀ ਇਹ ਗੱਲ ਕਹਿੰਦੇ ਵੀ ਵਾਹਿਗੁਰੂ ਮੰਗਣ ਤੋਂ ਸ਼ਰਮ ਆਉਂਦੀ ਆ। ਤੇ ਕੋਈ ਇਹ ਆਜ਼ਾਦ ਪੰਛੀ ਆ ਸਾਰੇ, ਤੇ ਇਹਨਾਂ ਨੂੰ ਵੇਲੇ ਸਿਰ ਵਧੀਆ ਟਾਈਮ ਨਾਲ ਫੁੱਲ ਚੀਜ਼ ਮਿਲਦੀ ਆ, ਹਨਾ। ਤੇ ਤਾਂ ਘਰੇ ਬਰਕਤ ਆ, ਖੁਸ਼ੀ ਆ, ਸਾਰੇ ਪਾਸੇ ਆ। ਤੁਸੀਂ ਵੀ ਇਹ ਚੀਜ਼ਾਂ ਖੁਸ਼ੀ ਮੰਨਣਾ ਚਾਹੁੰਦੇ ਹੋ ਤਾਂ ਇਹ ਚੀਜ਼ਾਂ ਨਾਲ ਦਿਲ ਤੋਂ ਮੋਹ ਕਰਨ ਲੱਗ ਜਾਓ।